ਨਾਰੀ ਸ਼ਕਤੀ ਜਿੰਦਾਬਾਦ। ਜੇ ਭਗਵੰਤ ਮਾਨ ਜੀ ਦਿੱਲੀ ਵਾਲਿਆਂ ਦੇ ਆਖੇ ਨਾ ਲੱਗ ਕੇ ਵਰਕਰਾਂ ਨੂੰ ਸੈੱਟ ਕਰ ਦਿੰਦੇ ਤਾਂ ਸਾਨੂੰ ਇਹ ਧਰਨਾ ਲਾਉਣ ਦੀ ਨੌਬਤ ਨਾ ਪੈਂਦੀ।
ਦੇਖੋ, ਜਿਹੜੀ ਪਾਰਟੀ ਦੇਸ਼ ਦੇ ਲੋਕਾਂ ਦੇ ਹੱਕਾਂ ਦੀ ਰੱਖਿਆ ਕਰਨ ਲਈ ਬਣੀ ਸੀ, ਅੱਜ ਉਸ ਪਾਰਟੀ ਵਿੱਚ ਹੀ ਉਸ ਪਾਰਟੀ ਨੂੰ ਖੜੇ ਕਰਨ ਵਾਲੇ ਵਲੰਟੀਅਰਾਂ ਦੇ ਹੱਕਾਂ ਦੀ ਰੱਖਿਆ ਨਹੀਂ ਹੋ ਰਹੀ।
ਸਾਡੇ ਹੱਕ ਇੱਥੇ ਰੱਖ। ਮੈਂ ਕਹਿੰਦੀ ਹਾਂ, ਇਹੋ ਜਿਹੇ ਵਰਕਰ ਵੀ ਸੀਗੇ ਜਿਨ੍ਹਾਂ ਦੇ ਕੋਲੇ ਕੁਝ ਵੀ ਨਹੀਂ ਸੀ, ਪਰ ਚਾਹੇ ਉਹ ਪੈਦਲ ਤੁਰ ਤੁਰ ਕੇ ਕਈ ਪਿੰਡਾਂ ਦੇ ਉੱਤੋਂ ਦੀ ਆਉਂਦੇ ਸੀ, ਸ਼ਹਿਰਾਂ ਦੇ ਵਿੱਚ ਪਾਰਟੀ ਦਾ ਪ੍ਰਚਾਰ ਕਰਦੇ ਸੀ।
ਆਮ ਆਦਮੀ ਪਾਰਟੀ ਦੇ ਜਿਹੜੇ ਗਰਾਊਂਡ ਲੈਵਲ ਦੇ ਵਲੰਟੀਅਰਸ ਨੇ, ਉਹਨਾਂ ਦੇ ਹੱਕਾਂ ਦਾ ਜਿਹੜਾ ਘਾਣ ਹੋ ਰਿਹਾ, ਚਾਹੇ ਉਹ ਅਕਾਲੀਆਂ, ਕਾਂਗਰਸੀਆਂ, ਭਾਜਪਾਈਆਂ ਦੇ ਕਰਕੇ ਹੋ ਰਿਹਾ, ਚਾਹੇ ਉਹ ਦਿੱਲੀ ਵਾਲਿਆਂ ਦੇ ਕਰਕੇ ਹੋ ਰਿਹਾ, ਉਸ ਦੇ ਖਿਲਾਫ ਧਰਨਾ ਇਹ ਅੱਜ ਲਗਾਇਆ ਹੈਗਾ ਅਸੀਂ।
ਅੱਜ ਲੋਕ ਸਾਨੂੰ ਤਾਨਾ ਮਾਰਦੇ ਨੇ ਕਿ ਤੁਹਾਡਾ ਭਗਵੰਤ ਮਾਨ ਮੁੱਖ ਮੰਤਰੀ ਹੈ ਜਿਹੜਾ ਇੱਕ ਡੰਮੀ ਹੈ। ਅਸੀਂ ਸਾਨੂੰ ਇਹ ਬਹੁਤ ਬੁਰਾ ਲੱਗਦਾ ਕਿਉਂਕਿ ਵਾਕਈ ਉਹ ਡੰਮੀ ਬਣ ਕੇ ਰਹਿ ਗਿਆ, ਇਹਦੇ 'ਚ ਸੱਚਾਈ ਵੀ ਆ।
ਖਾਸ ਤੌਰ ਤੇ ਜਿਹੜਾ ਸੰਵਿਧਾਨ ਹੈ, ਆਰਟੀਕਲ ਚੌਦਾਂ ਬੀ, ਜਿਹੜਾ ਕਿ ਜ਼ਿਲ੍ਹਾ ਲੈਵਲ ਤੇ ਵਲੰਟੀਅਰਸ ਨੂੰ ਪਾਰਟੀ ਦੇ ਅਹੁਦੇਦਾਰ ਚੁਣਨ ਦੀ ਦਾ ਹੱਕ ਦਿੰਦਾ, ਉਹ ਲਾਗੂ ਕੀਤਾ ਜਾਏ ਤਾਂ ਕਿ ਵਲੰਟੀਅਰ ਦੇ ਹੱਕ ਜਿਹੜੇ ਆ ਉਹ ਮਾਰੇ ਨਾ ਜਾ ਸਕਣ।
ਮੈਂ ਕਹਿੰਦੀ ਹਾਂ, ਅੱਜ ਸਾਡੇ ਵਰਕਰ ਜਿਹੜੇ ਨੇ ਵਿਚਾਰੇ ਮਿਡਲ ਕਲਾਸ ਸੀਗੇ, ਅੱਜ ਗਰੀਬੀ ਰੇਖਾ ਤੇ ਪਹੁੰਚ ਗਏ, ਪਰ ਜਿਹੜੇ ਚਾਪਲੂਸ ਸੀ ਉਹ ਬੜੇ ਹਾਈ ਪਹੁੰਚ ਗਏ। ਅਸੀਂ ਭਗਵੰਤ ਮਾਨ ਜੀ ਨੂੰ ਅੱਗੇ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਅਸੀਂ ਕਿਹਾ ਸੀ ਕਿ ਰੰਗਲਾ ਪੰਜਾਬ ਕੋਈ ਪੰਜਾਬੀ ਅੱਗੇ ਲੈ ਕੇ ਆਊਗਾ, ਐ ਨਹੀਂ ਤਾਂ ਫਿਰ ਸਾਡਾ ਕੀ ਸੀ, ਅਸੀਂ ਤਾਂ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾ ਲੈਂਦੇ ਇੱਥੇ, ਮੰਨ ਲੈਂਦੇ ਉਸੇ ਟਾਈਮ ਹੀ ਬਾਈ ਦੇ ਵਿੱਚ ਜਦੋਂ ਸਰਕਾਰ ਬਣੀ ਸੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰੀਤੀ ਮਲਹੋਤਰਾ, ਮੈਂ ਮਹਿਲਾ ਪ੍ਰਧਾਨ ਹਾਂ ਪੰਜਾਬ ਦੀ ਆਮ ਆਦਮੀ ਪਾਰਟੀ ਤੋਂ। ਦੇਖੋ, ਅੱਜ ਸਾਡੀ ਬਹੁਤ ਜ਼ਿਆਦਾ ਮਜਬੂਰੀ ਬਣ ਗਈ ਸੀਗੀ, ਅਸੀਂ ਨਹੀਂ ਇਹ ਕਦਮ ਚੱਕਣਾ ਚਾਹੁੰਦੇ ਸੀਗੇ, ਪਰ ਅਸੀਂ ਪਾਰਟੀ ਹਾਈ ਕਮਾਂਡ ਦੇ ਬਹੁਤ ਵਾਰੀ ਨੋਟਿਸ 'ਚ ਲਿਆਂਦਾ ਸੀਗਾ ਕਿ ਸਾਡੇ ਵਰਕਰਾਂ ਨੂੰ ਕਿਤੇ ਨਾ ਕਿਤੇ ਸੈੱਟ ਕੀਤਾ ਜਾਵੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਬਹੁਤ ਯੋਗਦਾਨ ਪਾਇਆ ਵਿਚਾਰੇ। ਮੈਂ ਕਹਿੰਦੀ ਹਾਂ, ਇਹੋ ਜਿਹੇ ਵਰਕਰ ਵੀ ਸੀਗੇ ਜਿਨ੍ਹਾਂ ਦੇ ਕੋਲੇ ਕੁਝ ਵੀ ਨਹੀਂ ਸੀ, ਪਰ ਚਾਹੇ ਉਹ ਪੈਦਲ ਤੁਰ ਤੁਰ ਕੇ ਕਈ ਪਿੰਡਾਂ ਦੇ ਉੱਤੋਂ ਦੀ ਆਉਂਦੇ ਸੀ, ਸ਼ਹਿਰਾਂ ਦੇ ਵਿੱਚ ਪਾਰਟੀ ਦਾ ਪ੍ਰਚਾਰ ਕਰਦੇ ਸੀ। ਹੈਂ ਉਸ ਤੋਂ ਬਾਅਦ ਕਈ ਵਿਚਾਰੇ ਲਿਫਟਾਂ ਲੈ ਲੈ ਕੇ ਆਉਂਦੇ ਸੀਗੇ। ਔਰ ਮੈਂ ਕਹਿੰਦੀ ਹਾਂ, ਅੱਜ ਸਾਡੇ ਵਰਕਰ ਜਿਹੜੇ ਨੇ ਵਿਚਾਰੇ ਮਿਡਲ ਕਲਾਸ ਸੀਗੇ, ਅੱਜ ਗਰੀਬੀ ਰੇਖਾ ਤੇ ਪਹੁੰਚ ਗਏ। ਵਰਕਰ ਪਾਰਟੀ ਲਈ ਕੰਮ ਕੀਤਾ ਉਹਨਾਂ ਨੇ ਜਿਨ੍ਹਾਂ ਨੇ, ਪਰ ਜਿਹੜੇ ਚਾਪਲੂਸ ਸੀ, ਉਹ ਬੜੇ ਹਾਈ ਪਹੁੰਚ ਗਏ, ਠੀਕ ਹੈ। ਮੈਂ ਉਹਨਾਂ ਚਾਪਲੂਸਾਂ ਦੇ ਖਿਲਾਫ ਤੇ ਮੇਰੇ ਵਰਕਰਾਂ ਦੇ ਹੱਕ ਦੇ ਵਿੱਚ ਇਹ ਧਰਨਾ ਰੱਖਿਆ ਤੇ ਮਜਬੂਰ ਹੋ ਕੇ ਰੱਖਿਆ। ਜੇ ਭਗਵੰਤ ਮਾਨ ਜੀ ਦਿੱਲੀ ਵਾਲਿਆਂ ਦੇ ਆਖੇ ਨਾ ਲੱਗ ਕੇ ਵਰਕਰਾਂ ਨੂੰ ਸੈੱਟ ਕਰ ਦਿੰਦੇ ਤਾਂ ਸਾਨੂੰ ਇਹ ਧਰਨਾ ਲਾਉਣ ਦੀ ਨੌਬਤ ਨਾ ਪੈਂਦੀ।
ਮੈਡਮ, ਪਹਿਲਾਂ ਵੀ ਕਈ ਨਾਰਾਜ਼ ਹੋਏ ਨੇ, ਢਿੱਲੋਂ ਸਾਹਿਬ ਦੀ ਗੱਲ ਕਰੀਏ, ਉਹਨਾਂ ਨੂੰ ਵੀ ਜਿਹੜੀ ਅਹੁਦੇਦਾਰੀ ਦੇ ਦਿੱਤੀ ਗਈ ਹੈ। ਕੀ ਲੱਗਦਾ ਹੈਗਾ ਕਿ ਅਹੁਦੇਦਾਰੀਆਂ ਨੂੰ ਲੈ ਕੇ ਜਿਹੜੀ ਇਹ ਸਾਰੀ ਛੋਛੋ ਪੰਜ ਜਿਹਾ ਚੱਲ ਰਿਹਾ ਹੈਗਾ ਪਾਰਟੀ ਦੇ ਵਿੱਚ, ਜਾਂ ਫਿਰ ਦਿੱਲੀ ਵਾਲਿਆਂ ਦੀ ਮਨਮਰਜ਼ੀਆਂ ਨੇ, ਜਾਂ ਕਿਹਨੂੰ ਦੇਖਣਾਗਾ ਨਿਗਰਾਨੀ?
ਅਰੇ ਦੇਖੋ, ਉਹ ਬੜੇ ਹੀ ਦਿੱਲੀ ਵਾਲਿਆਂ ਦੇ ਮੈਨੂੰ ਪਤਾ ਹੈ, ਉਹਨਾਂ ਨੂੰ ਪਤਾ ਸੀ ਅੱਜ ਧਰਨਾ ਲੱਗਣਾ। ਕੱਲ ਲਿਸਟ ਕੱਢਤੀ, ਕੱਲ ਲਿਸਟ ਕੱਢਤੀ। ਚਲੋ ਸਾਡੇ ਪਟਿਆਲੇ ਦੇ ਵਿੱਚ ਤਾਂ ਉਹੀ ਬੰਦੇ ਫੇਰ ਰਿਪੀਟ ਕਰ ਗਏ ਜਿਨ੍ਹਾਂ ਨੇ ਆਪਣੀਆਂ ਮਤਲਬ ਦੁਕਾਨਾਂ ਖੋਲੀਆਂ ਨੇ ਜਿਨ੍ਹਾਂ ਨੇ, ਠੀਕ ਹੈ, ਮੈਂ ਤਾਂ ਸਾਫ਼ ਕਹਿਣੀ ਆ, ਤੇ ਜਿਨ੍ਹਾਂ ਨੇ ਸਾਡੇ ਵਰਕਰਾਂ ਦੀਆਂ ਨੈਗੇਟਿਵ ਰਿਪੋਰਟਾਂ ਭੇਜੀਆਂ ਨੇ, ਉਹਨਾਂ ਨੂੰ ਅੱਗੇ ਕਰਤਾ। ਢਿੱਲੋਂ ਸਾਹਿਬ ਨੂੰ ਲੋਕ ਸਭਾ ਇੰਚਾਰਜ ਲਾਤਾ, ਚਲੋ ਵਧੀਆ ਬੰਦੇ ਨੇ, ਵਧੀਆ ਇਨਸਾਨ ਨੇ, ਤੇ ਉਹਨਾਂ ਨੂੰ ਖਰਚਾ ਕਰਨ ਲਈ ਤਿਆਰ ਕਰਤਾ ਫਿਰ ਕਿ ਚਲੋ ਜੀ ਲੱਗੇ ਰਹੋ, ਖਰਚਾ ਕਰੋ ਪਾਰਟੀ ਦੇ ਲਈ। ਤੇ ਉਸ ਤੋਂ ਬਾਅਦ ਇਹ ਅਹੁਦੇਦਾਰੀਆਂ ਕੁਛ ਨਹੀਂ ਹੈਗੀਆਂ, ਕੋਈ ਉਹ ਨਹੀਂ ਹੈ ਇਹਨਾਂ ਦਾ। ਅੱਜ ਮੈਂ ਪੰਜਾਬ ਦੀ ਮੌਜੂਦਾ ਪ੍ਰਧਾਨ ਆ, ਮੇਰੇ ਕੋਲੇ ਕੈਬਨਿਟ ਰੈਂਕ ਹੈ, ਮੈਨੂੰ ਤਾਂ ਇਹਦੀ ਪਰਵਾਹ ਨਹੀਂ ਹੈਗੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਨੂੰ ਇਸ ਦੀ ਪਰਵਾਹ ਨਹੀਂ ਹੈਗੀ, ਨਹੀਂ ਤਾਂ ਮੈਂ ਬੜੇ ਆਰਾਮ ਦੇ ਨਾਲ ਪੰਜਾਬ ਪ੍ਰਧਾਨਗੀ ਦੇ ਵਿੱਚ ਬੜਾ ਕੁਝ ਕੰਮ ਕਰ ਸਕਦੀ ਸੀਗੀ। ਮੇਰੇ ਤਾਂ ਕੰਮ, ਮੈंने ਕੰਮ ਕਰਵਾ ਹੀ ਲੈਣੇ ਨੇ। ਪਰ
ਕੀ ਸੁਣਵਾਈ ਨਹੀਂ ਹੋ ਰਹੀ ਤੁਹਾਡੀ ਅੱਗੇ ਜਾਂ ਵਰਕਰ ਤੁਹਾਡੇ?
ਮੇਰੀ ਪਤਾ ਕੀ ਹੈ, ਬਸ ਸਾਨੂੰ ਇਹ ਹੈ ਕਿ ਪਾਰਟੀ ਹਾਈ ਕਮਾਂਡ ਭਗਵੰਤ ਮਾਨ ਜੀ, ਅਸੀਂ ਭਗਵੰਤ ਮਾਨ ਜੀ ਨੂੰ ਅੱਗੇ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਅਸੀਂ ਕਿਹਾ ਸੀ ਕਿ ਰੰਗਲਾ ਪੰਜਾਬ ਕੋਈ ਪੰਜਾਬੀ ਅੱਗੇ ਲੈ ਕੇ ਆਊਗਾ, ਐ ਨਹੀਂ ਤਾਂ ਫਿਰ ਸਾਡਾ ਕੀ ਸੀ, ਅਸੀਂ ਤਾਂ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾ ਲੈਂਦੇ ਇੱਥੇ, ਮੰਨ ਲੈਂਦੇ ਉਸੇ ਟਾਈਮ ਹੀ ਬਾਈ ਦੇ ਵਿੱਚ ਜਦੋਂ ਸਰਕਾਰ ਬਣੀ ਸੀ, ਉਸ ਟਾਈਮ ਅਸੀਂ ਕੇਜਰੀਵਾਲ ਨੂੰ ਮੁੱਖ ਮੰਤਰੀ ਮੰਨ ਲੈਂਦੇ, ਨਹੀਂ ਪਰ ਭਗਵੰਤ ਮਾਨ ਨੂੰ ਅਸੀਂ ਤਾਂ ਲੈ ਕੇ ਆਏ ਸੀ। ਪਰ ਚਲੋ ਅੱਜ ਲੋਕ ਸਾਨੂੰ ਤਾਨਾ ਮਾਰਦੇ ਨੇ ਕਿ ਤੁਹਾਡਾ ਭਗਵੰਤ ਮਾਨ ਮੁੱਖ ਮੰਤਰੀ ਹੈ ਜਿਹੜਾ ਇੱਕ ਡੰਮੀ ਹੈ। ਅਸੀਂ ਸਾਨੂੰ ਇਹ ਬਹੁਤ ਬੁਰਾ ਲੱਗਦਾ ਕਿਉਂਕਿ ਵਾਕਈ ਉਹ ਡੰਮੀ ਬਣ ਕੇ ਰਹਿ ਗਿਆ। ਇਹਦੇ 'ਚ ਸੱਚਾਈ ਵੀ ਆ, ਕਿਉਂਕਿ ਦਿੱਲੀ ਵਾਲੇ ਉਹਦੇ ਤੇ ਇੰਨੇ ਕੁ ਕਾਬਜ਼ ਹੋ ਗਏ, ਅੱਜ ਸਾਰੇ ਡਿਸੀਜਨ ਹੀ ਉਹ ਲੈ ਰਹੇ ਨੇ ਦਿੱਲੀ ਵਾਲੇ, ਉਹ ਮਜਬੂਰ ਹੋਇਆ ਪਿਆ, ਉਹ ਨਹੀਂ ਆਪਣੀ ਸੀਐਮਸ਼ਿਪ ਨਹੀਂ ਛੱਡਣਾ ਚਾਹੁੰਦੇ। ਮੈਂ ਤਾਂ ਕਹਿੰਦੀ ਹਾਂ ਉਹਨਾਂ ਨੂੰ ਵੀ ਇਹੀ ਕਹਿੰਦੀ ਹਾਂ, ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਹੜੇ ਤੁਹਾਨੂੰ ਯਾਦ ਹੋਣਾ ਜਦੋਂ ਸੰਗਰੂਰ ਦੇ ਵਿੱਚ ਲੋਕ ਮਿਲਣੀ ਹੁੰਦੀ ਸੀ, ਇਹਨਾਂ ਨੂੰ ਸੀਐਮ ਜਦੋਂ ਨਹੀਂ ਬਣਾਇਆ ਜਾ ਰਿਹਾ ਸੀ ਤਾਂ ਸਾਰੇ ਪੰਜਾਬ ਦੇ ਵਰਕਰ ਇਹਨਾਂ ਦੇ ਘਰ ਦੇ ਵਿੱਚ ਆ ਕੇ ਇਹਨਾਂ ਨਾਲ ਮੀਟਿੰਗਾਂ ਕਰਦੇ ਸੀਗੇ। ਤੇ ਭਗਵੰਤ ਮਾਨ ਜੀ ਜੇ ਉਹ ਉਸ ਟਾਈਮ ਦਲੇਰੀ ਦਿਖਾ ਕੇ ਤੁਹਾਨੂੰ ਸੀਐਮ ਦੀ ਕੁਰਸੀ ਤੇ ਬਿਠਾ ਸਕਦੇ ਨੇ, ਅੱਜ ਤੁਹਾਨੂੰ ਵੀ ਦਲੇਰੀ ਦਿਖਾਣੀ ਚਾਹੀਦੀ ਹੈ। ਤੁਸੀਂ ਵੀ ਦਲੇਰ ਹੋ ਕੇ ਅੱਗੇ ਆਓ। ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡੀ ਰਹਿਨੁਮਾਈ 'ਚ ਫੇਰ ਸਰਕਾਰ ਬਣਾਵਾਂਗੇ, ਪਰ ਤੁਹਾਨੂੰ ਦਲੇਰੀ ਦਿਖਾਉਣੀ ਪੈਣੀ ਹੈ। ਤੁਸੀਂ ਅੱਗੇ ਆਓ ਔਰ ਅੱਗੇ ਆ ਕੇ ਆਪਣੇ ਵਰਕਰਾਂ ਨੂੰ ਸਾਂਭ ਲਓ, ਆਪਣੇ ਵਰਕਰਾਂ ਦੇ ਹੱਕਾਂ ਦੇ ਵਿੱਚ ਬੋਲੋ।
ਦੇਖੋ, ਜਿਹੜੀ ਪਾਰਟੀ ਦੇਸ਼ ਦੇ ਲੋਕਾਂ ਦੇ ਹੱਕਾਂ ਦੀ ਰੱਖਿਆ ਕਰਨ ਲਈ ਬਣੀ ਸੀ, ਅੱਜ ਉਸ ਪਾਰਟੀ ਵਿੱਚ ਹੀ ਉਸ ਪਾਰਟੀ ਨੂੰ ਖੜੇ ਕਰਨ ਵਾਲੇ ਵਲੰਟੀਅਰਾਂ ਦੇ ਹੱਕਾਂ ਦੀ ਰੱਖਿਆ ਨਹੀਂ ਹੋ ਰਹੀ।
ਜਿਨ੍ਹਾਂ ਨੇ ਦਸ ਦਸ, ਬਾਰਾਂ ਬਾਰਾਂ, ਚੌਦਾਂ ਚੌਦਾਂ ਸਾਲ ਅੰਨਾ ਹਜ਼ਾਰੇ ਅੰਦੋਲਨ ਤੋਂ ਲਗਾ ਦਿੱਤੇ, ਆਪਣੇ ਘਰ-ਬਾਰ ਰੋਲ ਲਏ, ਆਪਣੇ ਬਿਜ਼ਨਸ ਰੋਲ ਲਏ, ਉਹਨਾਂ ਦੀ ਥਾਂ ਅੱਜ ਅਕਾਲੀ, ਭਾਜਪਾਈ, ਕਾਂਗਰਸੀ ਆ ਕੇ ਅੱਗੇ ਹੋ ਗਏ। ਉਹ ਹੁਣ ਤਾਂ ਦਿੱਲੀ ਵਾਲੇ ਵੀ ਆ ਕੇ ਅੱਗੇ ਹੋ ਗਏ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਗਰਾਊਂਡ ਲੈਵਲ ਦੇ ਵਲੰਟੀਅਰਸ ਨੇ, ਉਹਨਾਂ ਦੇ ਹੱਕਾਂ ਦਾ ਜਿਹੜਾ ਘਾਣ ਹੋ ਰਿਹਾ, ਚਾਹੇ ਉਹ ਅਕਾਲੀਆਂ, ਕਾਂਗਰਸੀਆਂ, ਭਾਜਪਾਈਆਂ ਦੇ ਕਰਕੇ ਹੋ ਰਿਹਾ, ਚਾਹੇ ਉਹ ਦਿੱਲੀ ਵਾਲਿਆਂ ਦੇ ਕਰਕੇ ਹੋ ਰਿਹਾ, ਉਸ ਦੇ ਖਿਲਾਫ ਧਰਨਾ ਇਹ ਅੱਜ ਲਗਾਇਆ ਹੈਗਾ ਅਸੀਂ। ਔਰ ਤੁਸੀਂ ਦੇਖੋ, ਇਸ ਵਿੱਚ ਮੁੱਖ ਮੁੱਦਾ ਜਿਹੜਾ ਹੈਗਾ ਕਿ ਜਿਹੜੀਆਂ ਦੋ ਚੇਅਰਮੈਨੀਆਂ ਪੰਜਾਬ ਦੀਆਂ, ਪੋਲਿਊਸ਼ਨ ਕੰਟਰੋਲ ਬੋਰਡ ਔਰ ਹੈਵੀ ਇੰਡਸਟਰੀਜ਼ ਡਿਪਾਰਟਮੈਂਟ ਦੀਆਂ, ਉਹ ਪੰਜਾਬ ਤੋਂ ਬਾਹਰ ਵਾਲਿਆਂ ਨੂੰ ਦਿੱਤੀਆਂ ਗਈਆਂ, ਜਿਹੜਾ ਕਿ ਬਹੁਤ ਹੀ ਨਿੰਦਣਯੋਗ ਕੰਮ ਹੈਗਾ। ਇਹ ਫੌਰਨ ਰੱਦ ਹੋਣਾ ਚਾਹੀਦਾ। ਔਰ ਇਹ ਸਾਰਾ ਕੁਝ ਕਿਉਂ ਹੋ ਰਿਹਾ? ਇਹ ਸਭ ਦੀ ਜੜ ਵਿੱਚ ਜਿਹੜੀ ਚੀਜ਼ ਹੈਗੀ ਹੈ ਕਿ ਪਾਰਟੀ ਦਾ ਸੰਵਿਧਾਨ ਜਿਹੜਾ ਕਿ ਕਹਿੰਦਾ ਹੈ ਕਿ ਜ਼ਿਲ੍ਹੇ ਲੈਵਲ ਤੇ ਜਿਹੜੇ ਅਹੁਦੇਦਾਰ ਨੇ, ਉਹ ਪਾਰਟੀ ਦੇ ਵਲੰਟੀਅਰ ਇਲੈਕਟ ਕਰਨਗੇ, ਵੋਟਾਂ ਪਾ ਕੇ ਚੁਣਨਗੇ, ਉਸ ਸੰਵਿਧਾਨ ਦਾ ਘਾਣ ਕੀਤਾ ਜਾ ਰਿਹਾ, ਉੱਤੋਂ ਅਹੁਦੇਦਾਰ ਥੋਪੇ ਜਾ ਰਹੇ ਨੇ। ਇਸ ਕਰਕੇ ਵਲੰਟੀਅਰ ਦੀ ਆਵਾਜ਼ ਕਿਧਰੇ ਨਹੀਂ ਪਹੁੰਚ ਰਹੀ, ਵਲੰਟੀਅਰ ਦੀ ਕੋਈ ਸਾਰ ਨਹੀਂ ਲਿੱਤੀ ਜਾ ਰਹੀ, ਵਲੰਟੀਅਰ ਨੂੰ ਉਹਨਾਂ ਦੇ ਹੱਕ ਨਹੀਂ ਮਿਲ ਰਹੇ। ਸੋ ਅਸੀਂ ਪਾਰਟੀ ਹਾਈ ਕਮਾਂਡ ਨੂੰ ਇਹ ਬੇਨਤੀ ਕਰਨ ਦੇ ਲਈ ਕਿ ਵਲੰਟੀਅਰ ਦੇ ਹੱਕ ਦਿੱਤੇ ਜਾਣ ਔਰ ਖਾਸ ਤੌਰ ਤੇ ਜਿਹੜਾ ਸੰਵਿਧਾਨ ਹੈ, ਆਰਟੀਕਲ ਚੌਦਾਂ ਬੀ, ਜਿਹੜਾ ਕਿ ਜ਼ਿਲ੍ਹਾ ਲੈਵਲ ਤੇ ਵਲੰਟੀਅਰਸ ਨੂੰ ਪਾਰਟੀ ਦੇ ਅਹੁਦੇਦਾਰ ਚੁਣਨ ਦੀ ਦਾ ਹੱਕ ਦਿੰਦਾ, ਉਹ ਲਾਗੂ ਕੀਤਾ ਜਾਏ ਤਾਂ ਕਿ ਵਲੰਟੀਅਰ ਦੇ ਹੱਕ ਜਿਹੜੇ ਆ ਉਹ ਮਾਰੇ ਨਾ ਜਾ ਸਕਣ। ਤਾਂ ਹੀ ਅਸੀਂ ਦੇਸ਼ ਦੇ ਲੋਕਾਂ ਦੇ ਹੱਕਾਂ ਦੀ ਰੱਖਿਆ ਕਰ ਸਕਾਂਗੇ, ਦੇਸ਼ ਦਾ ਸੰਵਿਧਾਨ ਲਾਗੂ ਕਰ ਸਕਾਂਗੇ।